ਬੂਟੇ ਲਗਾਏ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਤਿਹਾਸਕ ਨਗਰ ਮਹਿਲ ਕਲਾਂ ਵਿਖੇ ਜਿਹੜੇ ਬੂਟੇ ਲਾਉਣ ਦੀ ਮੁਹਿੰਮ ਅਸੀਂ ਸ਼ੁਰੂ ਕੀਤੀ ਹੈ ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ, ਜਿੰਨੇ ਵੀ ਵੀਡੀਓ ਰਾਹੀਂ, ਪਹਿਲਾਂ ਵੀ ਅਸੀਂ ਕਈ ਏਕੜਾਂ ਦੇ ਵਿੱਚ, ਜਿਵੇਂ ਕੁਰੜ ਪਿੰਡ, ਚੀਮੇ ਪਿੰਡ, ਸਹਿੜੇ ਪਿੰਡ, ਨਿੱਜੀ ਤੌਰ ਤੇ ਵੀ ਆਪਦੇ ਖੇਤਾਂ ਵਿੱਚ ਆ ਜਿਹੜੇ ਬੂਟੇ ਲਗਾਏ ਗਏ ਨੇ। ਮੈਂ ਕਹਿੰਦਾ ਵੀ ਸਾਡੇ ਪੰਡੋਰੀ ਵਾਲੀ ਕੱਸੀ ਦੇ ਵਿੱਚ ਹਜ਼ਾਰਾਂ ਹੀ ਟਾਹਲੀਆਂ ਜਾਂ ਦਰਖਤ ਐਤਕੀ ਬਹੁਤ ਵੱਡੇ ਹੋ ਗਏ ਜਿਹੜੇ ਪਿਛਲੀ ਵਾਰੀ ਲਾਏ ਸੀਗੇ, ਬੂਟੇ ਪਾਲੇ ਵੀ ਗਏ ਨੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਰੁੱਖ ਲਗਾਓਗੇ, ਆਪਾਂ ਨੂੰ ਇਹਨਾਂ ਦਾ ਅਹਿਮੀਅਤ ਦਾ ਉਦੋਂ ਪਤਾ ਲੱਗਿਆ ਸੀ ਪਿੱਛੇ ਆਪਾਂ ਨੂੰ ਜਦੋਂ ਕੋਵਿਡ ਸੀਗਾ, ਉਦੋਂ ਸਾਰਿਆਂ ਨੂੰ ਪਤਾ ਲੱਗਦਾ ਸੀਗਾ ਵੀ ਜੇ ਦਰਖਤ ਨੇ ਤਾਂ ਹੀ ਉਹ ਜਾਨ ਬਚੂਗੀ, ਨਹੀਂ ਤਾਂ ਕਹਿੰਦੇ ਹੁੰਦੇ ਵੀ ਗੈਸ ਸਿਲੰਡਰ ਜਿਵੇਂ ਕਹਿੰਦਾ ਧੂਹੀ ਦੇ ਬੰਨ੍ਹਣ ਵਾਲੀ ਗੱਲ ਹੋ ਜੂਗੀ ਜਿੱਥੇ ਵੱਡੇ ਸ਼ਹਿਰ ਸੀਗੇ। ਇਸ ਕਰਕੇ ਜਿੰਨੇ ਦਰਖਤ ਹੋਣਗੇ ਉਨੇ ਹੀ ਆਪਾਂ ਨੂੰ ਸੁੱਖ ਮਿਲੂਗਾ। ਕਹਿੰਦੇ ਵੀ ਜਿੱਥੇ ਪੌਦੇ ਵੱਧ ਨੇ ਉੱਥੇ ਵੈਸੇ ਹੀ ਸ਼ਾਂਤੀ ਵੀ ਰਹਿੰਦੀ ਆ, ਆਪਣੇ ਜਿਹੜੇ ਸਾਡੇ ਜਾਨਵਰ ਆ ਉਹ ਵੀ ਖੁਸ਼ ਰਹਿੰਦੇ ਆ, ਲੋਕ ਵੀ ਖੁਸ਼ ਰਹਿੰਦੇ ਆ। ਇਸ ਕਰਕੇ ਇੱਕੋ ਇੱਕ ਰੁੱਖ ਹੁੰਦਾ, ਕਹਿੰਦੇ ਇੱਕ ਰੁੱਖ ਤੇ ਸੌ ਸੁੱਖ। ਰੁੱਖ ਸਾਰੀ ਜ਼ਿੰਦਗੀ ਕੰਮ ਆਉਂਦਾ, ਜਨਮ ਤੋਂ ਲੈ ਕੇ ਮਰਨ ਤੱਕ ਕੰਮ ਆਉਂਦਾ। ਜਦੋਂ ਆਪਾਂ ਬੱਚਾ ਜਨਮ ਲੈਂਦਾ ਘਰ ਦੇ ਵਿੱਚ, ਸਭ ਤੋਂ ਪਹਿਲਾਂ ਆਪਾਂ ਨਿੰਮ ਦੀਆਂ ਡਾਹਣੀਆਂ ਤੋੜ ਕੇ ਲੈ ਕੇ ਆਉਂਦੇ ਆ, ਆਪਣੇ ਗੇਟ ਅੱਗੇ ਬੰਨ੍ਹਦੇ ਆ। ਪੁਰਾਣੀਆਂ ਸਾਡੀਆਂ ਮਾਤਾਵਾਂ ਤਾਂ ਆਪਦੇ ਅੰਦਰ ਵੀ ਰੱਖਦੀਆਂ ਸੀਗੀਆਂ ਨਿੰਮ, ਐਂਟੀਬਾਇਓਟਿਕ ਸੀਗੀ। ਤੇ ਜਦੋਂ ਬੰਦਾ ਦੁਨੀਆ ਤੋਂ ਜਾਂਦਾ ਉਦੋਂ ਵੀ ਚਾਰ ਪੰਜ ਕੁਇੰਟਲ ਲੱਕੜਾਂ ਲੱਗਦੀਆਂ ਨੇ, ਉਦੋਂ ਵੀ ਰੁੱਖ ਹੀ ਕੰਮ ਆਉਂਦਾ। ਮੇਰਾ ਕਹਿਣ ਦਾ ਭਾਵ ਇੱਕ ਰੁੱਖ ਇੱਕ ਬੰਦੇ ਦੇ ਉੱਪਰ ਪੂਰਾ ਲੱਗ ਜਾਂਦਾ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਰੁੱਖ ਲਗਾਓ, ਰੁੱਖਾਂ ਦੇ ਨਾਲ ਹੀ ਜ਼ਿੰਦਗੀ ਹੈ। ਤੇ ਅਸੀਂ ਜਿੱਥੇ ਵੀ ਲੋੜ ਹੋਊਗੀ ਆ ਪੂਰਾ ਅਸੀਂ ਆਉਣਾ ਮਹੀਨਾ ਜਿਹੜਾ ਦਰਖਤਾਂ ਦਾ, ਹਰ ਪਿੰਡ ਦੇ ਵਿੱਚ ਜਾ ਕੇ ਅਸੀਂ ਕੋਸ਼ਿਸ਼ ਕਰਦੇ ਹਾਂ ਬੂਟੇ ਲਾਵਾਂਗੇ, ਸਾਰਿਆਂ ਨੂੰ ਉਪਰਾਲੇ ਕਰਾਂਗੇ। ਕਲੱਬਾਂ ਨੂੰ ਵੀ ਬੇਨਤੀ ਹੈ, ਨੌਜਵਾਨਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਜਿਹੜੇ ਰੁੱਖ ਆ ਉਹ ਲਵਾਓ। ਤੇ ਜੇ ਜਿੱਥੇ ਵੀ ਲੋੜ ਆ ਰੁੱਖਾਂ ਦੀ, ਮੇਰੇ ਨਾਲ ਸੰਪਰਕ ਕਰ ਲਓ, ਸਾਡੇ ਦਫ਼ਤਰ ਨਾਲ ਕਰ ਲਓ, ਫੋਰੈਸਟ ਡਿਪਾਰਟਮੈਂਟ ਨਾਲ ਕਰ ਲਓ, ਹਰ ਇੱਕ ਕਲੱਬ ਨੂੰ ਜਿਹੜੇ ਆ ਰੁੱਖ ਉਹ ਮੁਹੱਈਆ ਕਰਵਾਏ ਜਾਣਗੇ। ਤੁਹਾਡਾ ਸਾਰਿਆਂ ਦਾ ਜਿੰਨੇ ਵੀ ਅੱਜ ਇਕੱਠੇ ਹੋਏ ਹੋ, ਸਾਡੇ ਜਿੰਨੇ ਸਰਪੰਚ ਸਾਹਿਬ ਖੜੇ ਆ, ਸਰਬਜੀਤ ਸਿੰਘ ਜੀ ਸੰਭੂ, ਅਰਨ ਬਾਂਸਲ ਜੀ, ਇਹ ਸਾਡਾ ਮੁੰਡਾ ਯੂਥ ਹੈ, ਇਹ ਇਹਦੇ ਫਾਦਰ ਤੋਂ ਬਾਅਦ ਇਹ ਪਹਿਲੇ ਵਾਰੀ ਅੱਜ ਮੈਨੂੰ ਆਇਆ ਵੀ ਕਬੀਲਦਾਰ ਬਣਿਆ ਤੇ ਅੱਜ ਇਹਦੇ ਘਰੇ ਇਕੱਠ ਹੋਇਆ। ਤੇ ਸਾਡੇ ਗੁਰਦੁਆਰਾ ਛੇਵੇਂ ਪਾਤਸ਼ਾਹ ਇਤਿਹਾਸਕ ਨਗਰ ਆ ਜਿਹੜਾ, ਉਹਨਾਂ ਦੇ ਪ੍ਰਧਾਨ ਜੀ ਖੜੇ ਆ ਸ਼ੇਰ ਸਿੰਘ ਜੀ, ਜਿੰਨੇ ਵੀ ਸਾਡੇ ਦਰਜਾ ਬਦਰਜਾ ਸੈਲਰ ਯੂਨੀਅਨ ਤੋਂ ਸਾਡੇ ਖੜੇ ਆ, ਸਾਡੇ ਜੀ ਜੀ ਖੜੇ ਆ, ਜਿੰਨੇ ਵੀ ਦਰਜਾ ਬਦਰਜਾ ਸਾਡੇ ਆਗੂ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਠੀਕਰੀ ਵਾਲਾ ਪਿੰਡ ਤੋਂ ਸਾਡੇ ਇਤਿਹਾਸਕ ਨਗਰ ਤੋਂ ਸਰਪੰਚ ਸਾਹਿਬ ਖੜੇ ਨੇ ਕਰਮਜੀਤ ਸਿੰਘ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਖ ਤੋਂ ਮਿੱਠਾ ਬੋਲ ਤੂੰ।